ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਿਆ ਜਜ਼ਬਾ ਹੈ। ਇਹ ਨੌਜਵਾਨ ਵੀਰ ਦਿੱਲੀ ਤੋਂ ਹੁਣ ਇੱਥੇ ਪਹੁੰਚੇ ਆ ਡੇਰਾ ਬਾਬਾ ਨਾਨਕ, ਡੇਰਾ ਪਠਾਣਾ, ਜਿੱਥੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੈਂਪ ਲੱਗਿਆ, ਔਰ ਪੂਰਾ ਟਰੱਕ ਭਰ ਕੇ ਇਹ ਜਿਹੜੇ ਨੇ ਸੇਵਾ ਲੈ ਕੇ ਇੱਥੇ ਪਹੁੰਚੇ ਨੇ। ਸਿੱਖ ਹਿਊਮੈਨਿਟੀ ਦੇ ਨਾਮ ਤੇ ਇਹਨਾਂ ਦੀ ਸੰਸਥਾ, ਔਰ ਇਹਨਾਂ ਨੇ ਕੱਲ ਜਿਸ ਤਰੀਕੇ ਦੇ ਨਾਲ ਉੱਥੋਂ ਚੱਲੇ ਆ ਆਜ਼ਾਦਪੁਰ ਤੋਂ, ਰੋਸ਼ਨਾਰਾ ਰੋਡ ਤੋਂ, ਉੱਥੇ ਦੇ ਸਾਰੇ ਵੀਰ ਨੇ ਜਿਸ ਤਰੀਕੇ ਦੇ ਨਾਲ ਇਹ ਸੇਵਾਵਾਂ ਕਰਦੇ ਨੇ। ਔਰ ਅੱਜ ਦੇਖੋ ਤੁਸੀਂ ਕਿੰਨੇ ਸੋਹਣੇ ਤਰੀਕੇ ਦੇ ਨਾਲ ਦੇਖੋ ਇਹ ਇਹਨਾਂ ਨੇ ਕਿੱਟਾਂ ਬਣਾਈਆਂ, ਜਿਹਦੇ ਵਿੱਚ ਸਰੋਂ ਦਾ ਤੇਲ, ਟਾਰਚ, ਇਹ ਨੈਪਕਿਨ, ਸਾਬੁਨ, ਓਡੋਮੋਸ, ਚਾਵਲ, ਚੀਨੀ, ਈਵਨ ਇੱਥੇ ਚੱਪਲਾਂ, ਜੂਤੇ, ਟਾਰਚ, ਜੋ ਘਰਾਂ ਦੀਆਂ ਲੋੜਵੰਦ ਚੀਜ਼ਾਂ ਨੇ, ਇੱਕਦਮ ਆਪ ਪੈਕਿੰਗਾਂ ਕਰਾ ਕੇ ਲੈ ਕੇ ਆਏ ਨੇ।
ਸਾਬਣ ਹੈ, ਚਾਹ ਪੱਤੀ।
ਔਰ ਮੈਂ ਦੇਖ ਕੇ ਜਿੱਥੇ ਮੈਨੂੰ ਇੱਕ ਰਾਹਤ ਵੀ ਮਿਲੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੇ ਨੌਜਵਾਨ ਵੀਰ ਆਪਣੀ ਕੌਮ ਦੀ ਸੇਵਾ, ਆਪਣੇ ਦੇਸ਼ ਦੀ ਸੇਵਾ ਔਰ ਆਪਣੇ ਪੰਜਾਬ ਦੀ ਸੇਵਾ ਕਰ ਰਹੇ ਹੈ। ਮੈਂ ਬੇਨਤੀ ਕਰਾਂਗਾ ਅ, ਸਾਰੀਆਂ ਸੰਗਤਾਂ ਨੂੰ, ਜੇ ਜਿਸ ਕਿਸਮ ਦੀ ਇਹ ਇੱਕ ਕਿੱਟ ਬਣਾਈ ਗਈ ਹੈ, ਇਸ ਤਰੀਕੇ ਦੇ ਕਿੱਟ ਬਣਾ ਕੇ ਤੁਸੀਂ ਜਦ ਭੇਜੋਗੇ ਤੇ ਇਹ ਪ੍ਰੋਪਰ ਜਿਹੜੀ ਕਿੱਟ ਹੈ ਸੀਲਡ ਉਹਨਾਂ ਘਰਾਂ ਤੱਕ ਪਹੁੰਚੇਗੀ ਜਿੱਥੇ ਉਹਨਾਂ ਨੂੰ ਇਹਦੀ ਰਿਕੁਆਇਰਮੈਂਟ ਹੈ। ਸੋ ਬੜੇ ਅੱਛੇ ਤਰੀਕੇ ਦੇ ਨਾਲ ਇਹ ਇੱਥੇ ਲੈ ਕੇ ਆਏ ਨੇ। ਮੈਂ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਸ਼ਾਬਾਸ਼ੀ ਦਿੰਦਾ ਔਰ ਗੁਰੂ ਚਰਨਾਂ 'ਚ ਅਰਦਾਸ ਕਰਦਾ ਕਿ ਗੁਰੂ ਸਾਹਿਬ ਇਹਨਾਂ ਨੂੰ ਬਲ ਬਖਸ਼ਣ ਕਿ ਇਸੇ ਤਰੀਕੇ ਦੇ ਨਾਲ ਆਪਣੇ ਭਰਾਵਾਂ ਦੀਆਂ ਸੇਵਾਵਾਂ ਕਰਦੇ ਰਹਿਣ, ਕੌਮ ਦੀ ਸੇਵਾ ਕਰਨ। ਸੋ ਇਹ ਇੱਕ ਜਜ਼ਬਾ ਲੋਕਾਂ ਦੇ ਵਿੱਚ ਹੈ ਔਰ ਦੇਖ ਕੇ ਸਾਨੂੰ ਖੁਸ਼ੀ ਹੋਈ, ਔਰ ਪੂਰੀ ਟੀਮ ਦਾ ਸਿੱਖ ਕਮਿਊਨਿਟੀ ਜਿਹੜੀ ਹਿਊਮੈਨਿਟੀਜ਼ ਦੇ ਨਾਮ ਦੇ ਉੱਤੇ ਕਰ ਰਹੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਪ੍ਰਧਾਨ ਸਾਹਿਬ ਜੀ, ਆਪ ਜੀ ਨੂੰ ਇੱਕ ਬੇਨਤੀ ਵੀ ਕਰਨਾ ਚਾਹਾਂਗੇ ਕਿ ਅੱਗੇ
ਹਾਂ,
ਆ ਜਾਓ ਘੁੰਮਣ ਸਾਹਿਬ।
ਆਪ ਜੀ ਨਾਲ ਮਿਲ ਕੇ, ਦਿੱਲੀ ਗੁਰਦੁਆਰਾ ਕਮੇਟੀ ਨਾਲ ਮਿਲ ਕੇ ਹੋਰ ਵੀ ਕਾਰਜ ਕਰਾਂਗੇ, ਕਿਉਂਕਿ ਅਸੀਂ ਪ੍ਰੋਗਰਾਮ ਬਣਾ ਰਹੇ ਹਾਂ ਕਿ ਅਸੀਂ ਹਰ ਪੰਦਰਾਂ ਦਿਨ ਵਿੱਚ ਇੱਕ ਗੱਡੀ ਦਾ ਪ੍ਰੋਗਰਾਮ ਬਣਾਈਏ, ਦਸ ਦਿਨ ਵਿੱਚ ਇੱਕ ਗੱਡੀ ਦਾ ਪ੍ਰੋਗਰਾਮ ਬਣਾਈਏ, ਤੇ ਅਸੀਂ ਆਪ ਜੀ ਨੂੰ ਮਿਲਾਂਗੇ ਆ ਕੇ ਕਿ ਇਹ ਕੋਆਰਡੀਨੇਸ਼ਨ ਬਣਾ ਕੇ ਵਧੀਆ ਕੰਮ ਕਰ ਸਕਦੇ ਹਾਂ ਅਸੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਆ ਕੇ ਮਿਲੋ। ਅਸੀਂ ਅਸੀਂ ਬੇਟਾ ਹਰ ਪਿੰਡਾਂ ਦੇ ਵਿੱਚੋਂ ਜਾਇਜ਼ਾ ਲੈ ਰਹੇ ਹਾਂ ਕਿ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ।
ਹਾਂਜੀ,
ਉਹ ਰਿਕੁਆਇਰਮੈਂਟ ਦੀ ਲਿਸਟ ਅਸੀਂ ਪ੍ਰੋਵਾਈਡ ਕਰਾਂਗੇ ਤੁਹਾਨੂੰ ਲੋਕਾਂ ਨੂੰ, ਤੇ ਆਪਾਂ ਮਿਲ ਕੇ ਜਿੰਨੀ ਕੁ ਤੁਸੀਂ ਸੇਵਾ ਕਰ ਇਕੱਠਿਆਂ ਕਰਾ ਸਕਦੇ ਹੋ, ਤੁਹਾਡੇ ਵਰਗੇ ਨੌਜਵਾਨ ਅੱਗੇ ਵਧਣਗੇ ਤੇ ਮੈਂ ਸਮਝਦਾ ਹੋਰਾਂ ਦੇ ਵਿੱਚ ਵੀ ਇੱਕ ਬੜਾ ਜਜ਼ਬਾ ਹੁੰਦਾ। ਸੋ ਮਿਲ ਕੇ ਕੰਮ ਕਰਾਂਗੇ, ਕੌਮ ਦੇ ਕੰਮ ਕਰੀਏ।
ਅਸੀਂ ਇੱਕ ਇੱਕ ਨਵਾਂ ਸੋਚ ਰਹੇ ਹਾਂ ਕਿ ਹੁਣ ਜਿਵੇਂ ਫਸਲਾਂ ਸਭ ਨੂੰ ਪਤਾ ਖਰਾਬ ਹੋ ਗਈਆਂ ਨੇ, ਤੇ ਜਿਵੇਂ ਪਾਣੀ ਸੁੱਕੇ ਫਸਲ ਦੁਬਾਰਾ ਬੋਣ ਲਈ ਹੋਏ, ਅਸੀਂ ਬੀਜਾਂ ਦਾ ਵੀ ਪ੍ਰਬੰਧ ਕਰੀਏ ਤੇ ਉਹਦੇ ਉਹ ਫੋਕਸ।
ਉਹ ਸਾਰਾ ਜਾਇਜ਼ਾ ਜਿਹੜੀ ਗੱਲ ਕੀਤੀ ਹੈ ਨਾ,
ਹਾਂ
ਜਾਇਜ਼।
ਜਾਇਜ਼ੇ ਦਾ ਇਹੀ ਕਰ ਰਹੇ ਆ ਵੀ ਆਉਣ ਵਾਲੇ ਸਮੇਂ 'ਚ ਪੰਦਰਾਂ ਦਿਨਾਂ ਬਾਅਦ, ਇੱਕ ਮਹੀਨੇ ਬਾਅਦ ਕਿਸ ਚੀਜ਼ ਦੀ ਲੋੜ ਪੈਣੀ ਆ, ਉਹ ਸਾਰੀ।
ਹਾਂਜੀ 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 ਬਸ ਇਹ ਹੈ ਕਿ ਸਾਡੀ ਕੋਆਰਡੀਨੇਸ਼ਨ ਹੋਣਾ ਬਹੁਤ ਜ਼ਰੂਰੀ ਹੈ।
ਹਾਂ,
ਤੁਹਾਡਾ
ਚਲੋ ਆਓ ਤੁਸੀਂ ਮੈਨੂੰ ਦਫ਼ਤਰ।
ਤੁਹਾਡੀਆਂ ਸੇਵਾਵਾਂ ਜ਼ਰੂਰ ਲਵਾਂਗੇ।
ਸਾਨੂੰ ਆਸ਼ੀਰਵਾਦ ਦੀ ਬਹੁਤ ਲੋੜ ਹੈਗੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ।
ਵਾਹਿਗੁਰੂ।